ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਕਰਪਾਲ ਸਿੰਘ ਛੇਤ ਥਾਣਾ ਕਲਾਨੌਰ ਦੇ ਵਿੱਚ ਪੈਂਦੇ ਪਿੰਡ ਦੋਸਤਪੁਰ ਦੇ ਵਿੱਚ ਇੱਕ ਜ਼ਬਰਦਸਤ ਐਕਸੀਡੈਂਟ ਹੋਇਆ ਬੱਚਿਆਂ ਵਾਲੀ বাস ਜਿਹੜੀ ਸਕੂਲ ਦੇ ਬੱਚਿਆਂ ਵਾਲੀ বাস ਸੀਗੀ ਤੇ ਉਹ ਐਸ ਰਸਤੇ ਤੋਂ ਜਿਹੜੀ ਆ ਰਹੀ ਸੀ ਐਸ ਰਸਤੇ ਦੇ ਉਤੋਂ ਗੱਡੀ ਆ ਰਹੀ ਸੀ ਲੋਡਡ ਗੱਡੀ ਟਰੱਕ ਆ ਰਿਹਾ ਸੀ ਤੇ ਟਰੱਕ ਦੇ ਵਿੱਚ ਸਕੂਲ ਵਾਲੇ ਬੱਚਿਆਂ ਦੀ ਜਿਹੜੀ ਭਰੀ ਹੋਈ বাস ਆ ਉਹ ਟ੍ਰੱਕ ਦੇ ਵਿੱਚ ਵੱਜੀ ਆ ਤੇ ਉਸ ਟਰੱਕ ਦੀ ਹਾਲਤ ਜਿਹੜੀ ਆ ਝੋਨੇ ਦੇ ਵਿੱਚ ਵੇਸਲੋ ਕੀ ਬਣੀ ਹੋਈ ਪਈ ਆ ਕਿੰਨੇ ਜ਼ੋਰ ਦੇ ਵਿੱਚ ਸਕੂਲ ਦੇ ਬੱਚਿਆਂ ਵਾਲੀ ਬੱਸ ਜਿਹੜੀ ਆ ਉਹਦਾ ਐਕਸੀਡੈਂਟ ਹੋਇਆ ਡਰਾਈਵਰ ਵੀ ਇੰਨੀ ਕੁ ਤੇਜ਼ ਬੱਸ ਲੈ ਕੇ ਆ ਰਿਹਾ ਉਹਨੂੰ ਇਸ ਗੱਲ ਦੀ ਬਿਲਕੁਲ ਸਮਝ ਨਹੀਂ ਆ ਗਈ ਕਿ ਇਹ ਰੋਡ ਚੱਲ ਰਹੀ ਆ ਤੇ ਇਧਰੋਂ ਕੋਈ ਅੱਗੋਂ ਕੋਈ ਆਵੇਗਾ ਬੱਚਿਆਂ ਦਾ ਜੇ ਨੁਕਸਾਨ ਹੁੰਦਾ ਤੇ ਉਹਨਾਂ ਬੱਚਿਆਂ ਦਾ ਜ਼ਿੰਮੇਵਾਰ ਕੌਣ ਆ ਇਹ ਸਕੂਲ ਵਾਲਿਆਂ ਨੂੰ ਵੀ ਹਦਾਇਤਾਂ ਕਰਨੀਆਂ ਚਾਹੀਦੀਆਂ ਨੇ ਇਹਨਾਂ ਡਰਾਈਵਰਾਂ ਨੂੰ ਕਿ ਗੱਡੀਆਂ ਜਿਹੜੀਆਂ ਉਹ ਧਿਆਨ ਦੇ ਨਾਲ ਚਲਾਈਆਂ ਜਾਣ ਜਦੋਂ ਸਵੇਰ ਦਾ ਸਮਾਂ ਹੁੰਦਾ ਉਦੋਂ ਵੀ ਗੱਡੀਆਂ ਇੰਨੀ ਕੁ ਫਾਸਟ ਲੈ ਕੇ ਜਾਂਦੇ ਨੇ ਕੁਝ ਸੜਕਾਂ ਦੇ ਉੱਤੇ ਨਹੀਂ ਦੇਖਿਆ ਜਾਂਦਾ ਔਰ ਜਦੋਂ ਸ਼ਾਮ ਨੂੰ ਛੁੱਟੀ ਹੁੰਦੀ ਆ ਇਹਨਾਂ ਨੂੰ ਡਰਾਈਵਰਾਂ ਨੂੰ ਜਲਦੀ ਜਲਦੀ ਹੁੰਦਾ ਕਿ ਘਰ 'ਚ ਬੱਚੇ ਉਤਾਰ ਕੇ ਤੇ ਆਪੋ ਆਪਣੇ ਘਰਾਂ ਦੇ ਵਿੱਚ ਪਹੁੰਚਣਾ ਚਾਹੀਦਾ ਏ ਤੇ ਇਹ ਜਿਹੜਾ ਨੁਕਸਾਨ ਹੁੰਦਾ ਉਹ ਨੁਕਸਾਨ ਦਾ ਕੌਣ ਜ਼ਿੰਮੇਵਾਰ ਆ ਟਰੱਕ ਦੇ ਵਿੱਚ ਫੀਲ ਲੱਦੀ ਹੋਈ ਆ ਇੱਥੇ ਹਾਦਸਾ ਹੋਇਆ ਇੱਥੇ ਕਾਫੀ ਜਿਹੜੇ ਆ ਅਗਲੇ ਪਿੰਡ ਦੇ ਲੋਕ ਜਿਹੜੇ ਉਹ ਕੱਤਰ ਹੋਏ ਨੇ ਜਿਨ੍ਹਾਂ ਨੇ ਇਹ ਸਾਰਾ ਹਾਦਸਾ ਦੇਖਿਆ ਉਹਨਾਂ ਦੇ ਨਾਲ ਵੀ ਅਸੀਂ ਇੱਥੇ ਗੱਲਬਾਤ ਕਰਾਂਗੇ ਤੁਹਾਨੂੰ ਗੱਲਬਾਤ ਕਰਦੇ ਆ ਇੱਥੇ ਜਿਹੜੇ ਪਿੰਡ ਵਾਲੇ ਨੇ ਤੇ ਇਹਨਾਂ ਤੋਂ ਜਾਣਦੇ ਆ ਕਿ ਇਹ ਜਿਹੜਾ ਐਕਸੀਡੈਂਟ ਹੋਇਆ ਕਿਵੇਂ ਹੋਇਆ ਕਿਵੇਂ ਬੱਸ ਇਹ ਬੱਸ ਆਉਂਦੀ ਹੈ ਯੋਰਚ ਇਹਦਾ ਫਰਜ ਬੰਦਾ ਉਹ ਆਪਣੇ ਹੱਥਾਂ ਹੁੰਡੈਾਈ ਟ੍ਰੱਕ ਜੀ ਹਾਂ ਤੇ ਇਹ ਬੱਸ ਵਾਲੇ ਦਾ ਸਾਰਾ ਕਸੂਰ ਆ ਇਹਨੇ ਵੇਖਿਆ ਹੀ ਨਹੀਂ ਘਾਤੀ ਦੀ ਮਾਰੇ ਸਿੱਧੀ ਗੱਡੀ ਚਾੜ ਜਿੱਦਾਂ ਆਈ ਹੈ ਰੋਡ ਤੇ ਚਾੜਤੀ ਹੈ ਇਹਨੇ ਅੱਗੇ ਗੱਡੀ ਵੇਖੀ ਨਹੀਂ ਵੀ ਗੱਡੀ ਸਪੀਡ 'ਚ ਆਉਂਦੀ ਹੈ ਅਸੀਂ ਸਕੂਲ ਦੀ ਬੱਸ ਦੇ ਐਕਸੀਡੈਂਟ ਕੀਤਾ ਵਾ ਟਰੱਕ ਦੇ ਵਿੱਚ ਬੱਸ ਜਿਹੜੀ ਉਸ ਵੇਲੇ ਬੱਚਿਆਂ ਦੇ ਬੱਚੇ ਵਿੱਚ ਮੌਜੂਦ ਸਨ ਕਿ ਜਾਂ ਖਾਲੀ ਬੱਸ ਸੀਗੀ ਨਾ ਬੱਸ ਦੇ ਵਿੱਚ 10 ਤੋਂ 12 ਬੱਚੇ ਮੌਜੂਦ ਸਨ ਉਸ ਟਾਈਮ ਜੀ ਹਾਂ ਇਹ ਤੇ ਮਤਲਬ ਬਚਾਅ ਹੋ ਗਿਆ ਬੱਚਿਆਂ ਦਾ ਅਗਰ ਗੱਡੀ ਪਲਟ ਗਈ ਬੱਚਿਆਂ ਦਾ ਬਚਾਅ ਕਰਦਾ ਕਰਦੇ ਡਰਾਈਵਰ ਨੇ ਗੱਡੀ ਪਲਟਾਤੀ ਸਾਰੀ ਦੀ ਸਾਰੀ ਦੂਸਰੀ ਸਾਈਡ ਨੂੰ ਅਗਰ ਬੱਸ ਦੇ ਸਿੱਧੀ ਵਿੱਚ ਵੱਜਦੀ ਤਾਂ ਉਹ ਬੱਚਿਆਂ ਦਾ ਜਾਨੀ ਨਿਸ਼ਾਨ ਹੋ ਸਕਦਾ ਸੀ ਕਿਸੇ ਬੱਚੇ ਨੂੰ ਨੁਕਸਾਨ ਹੋਇਆ ਨਹੀਂ ਬੱਚੇ ਨੂੰ ਹੁਣ ਫਿਰ ਲੱਗੀ ਕਿਸੇ ਦੀ ਫਿਲਹਾਲ ਨਹੀਂ ਨੂੰ ਵਿਚਾਰਿਆ ਹਾਂ ਵਿਚਾਰਿਆ ਇੱਕ ਡੁੰਗ ਦਾ ਹਾਦਸਾ ਕਿੰਨੇ ਵਜੇ ਦਾੰਦਾ ਜੀ ਇਹ ਜਸਟ ਅ ਇੱਕ ਘੰਟਾ ਡੇਢ ਘੰਟਾ ਪਹਿਲਾਂ ਦੀ ਗੱਲ ਜੀ ਕਿਹੜੇ ਸਕੂਲ ਦੀ ਵਾਸੀ ਹੈ ਤੁਹਾਨੂੰ ਪਤਾ ਜੀ ਇਹ ਸੁਖਜਿੰਦਰਾ ਦੀ ਹੈ ਬਸ ਇਹ ਵਾਲੀ ਹਾਂਜੀ ਅੱਛਾ ਇਹ ਹਾਦਸਾ ਅੱਗੇ ਵੀ ਦੱਸਦੇ ਆ ਕਿ ਇੱਥੇ ਕਰੀ ਹੋਇਆ ਵਾ ਇਹ ਪਹਿਲਾਂ ਕਿਤੇ ਹੋਰ ਦੱਸਦੇ ਪਿਆ ਹੋਇਆ ਸਾਡੀ ਪ੍ਰਸ਼ਾਸਨ ਨੂੰ ਇਹ ਅਪੀਲ ਹੈ ਕਿ ਪਲੀਜ਼ ਇਹਨਾਂ ਦੇ ਜਿੰਨੇ ਵੀ ਮਤਲਬ ਸਕੂਲ ਬੱਸਾਂ ਦੇ ਖਾਸ ਕਰਕੇ ਡਰਾਈਵਰ ਨੇ ਜਾਂ ਜੋ ਵੀ ਹੈਗਾ ਇਹਨਾਂ ਦਾ ਸਾਰਾ ਸਿਸਟਮ ਚੈੱਕ ਕੀਤਾ ਜਾਏ ਕਿ ਕੋਈ ਜਿਹੜਾ ਡਰਾਈਵਰ ਆਉਸ ਮਤਲਬ ਕੋਈ ਨਸ਼ਾਤੇ ਨਹੀਂ ਕਰਦਾ ਜਾਂ ਕੋਈ ਹੋਰ ਇਦਾਂ ਦਾ ਐਪ ਤੇ ਨਹੀਂ ਹੈਗਾ ਕਿਉਂਕਿ ਅੱਜ ਕੱਲ ਹਰ ਇੱਕ ਬੱਚਾ ਕਿਸੇ ਤੇ ਦੋ ਬੱਚੇ ਨੇ ਤੇ ਰੱਬ ਨਾ ਕਰਦਾ ਅਗਰ ਕਿਸੇ ਦਾ ਨੁਕਸਾਨ ਹੋ ਜਾਂਦਾ ਜਾਨੀ ਤੇ ਇਹ ਤੇ ਚਲੋ ਨੁਕਸਾਨ ਹੈ مالی ਨੁਕਸਾਨ ਹੈ ਪੂਰਾ ਹੋ ਜੂਗਾ ਕੋਈ ਨਾ ਕੋਈ ਬੀਅਰ ਕਰ ਲੂਗਾ ਅਗਰ ਕਿਸੇ ਦਾ ਜਾਨੀ ਨੁਕਸਾਨ ਹੋ ਜਾਂਦਾ ਤੇ ਕਿਹਨੂੰ ਪਰਭਾਈ ਕਰਨੀ ਸੀ ਇਥੇ ਸਕੂਲ ਦੇ ਇਥੇ ਪੁਲਿਸ ਵਾਲੇ ਆਏ ਸੀ ਪੁਲਿਸ ਵਾਲਿਆਂ ਨੇ ਸਕੂਲ ਨਾਲ ਗੱਲਬਾਤ ਕੀਤੀ ਸਰ ਹੁਣ ਨੇ ਕੀਤੀ ਐ ਫੋਨ ਕੋਈ ਇਥੇ ਹੁਣ ਦਾ ਸਕੂਲ ਦਾ ਪਹੁੰਚਿਆ ਨਹੀਂ ਬਾਕੀ ਹਰ ਦੱਸ ਦਿਆ ਬਾਕੀ ਉਹ ਵੀਡੀਓ ਤੋਂ ਪਤਾ ਲੱਗ ਜਣੀ ਤੁਹਾਨੂੰ ਕਲਿੱਪ ਬਣਿਆ ਉਹਨਾਂ ਮੁਲਾਜ਼ਮਾਂ ਨੇ ਕੀ ਕਾਰਵਾਈ ਕਰਨ ਦਾ ਸਰ ਹੁਣ ਨੇ ਕਿਹਾ ਕਿ ਆਪਾਂ ਗੱਡੀਆਂ ਇੱਕ ਲੈ ਗਏ ਗੱਡੀ ਇਹ ਗੱਡੀ ਖਾਲੀ ਕਰਕੇ ਆਪਾਂ ਥਾਣੀ ਖੜ ਕੇ ਅਗਲੀ ਕਾਰਵਾਈ ਐਫਆਰ ਕੱਟ ਕੇ ਆਪਾਂ ਜਿਹੜਾ ਪ੍ਰੋਸੈਸ ਸ਼ੁਰੂ ਕਰਦੇ ਹਾਂ ਤੁਸੀਂ ਪ੍ਰਸ਼ਾਸਨ ਨੂੰ ਕੀ ਅਪੀਲ ਕਰਨੀ ਚਾਹੁੰਦੇ ਕਿਉਂਕਿ ਬੱਚੇ ਜਿਹੜੇ ਆ ਹਰ ਪਰਿਵਾਰ ਦਾ ਇੱਕ ਇੱਕ ਬੱਚਾ ਵਾ ਬਿਲਕੁਲ ਜੀ ਗੱਡੀਆਂ ਇੰਨੀਆਂ ਕਿ ਫਾਸਟ ਚਲਾਉਂਦੇ ਨੇ ਡਰਾਈਵਰ ਜਿਹੜੀ ਕਿ ਹੱਦ ਨਹੀਂ ਗਈ ਆ ਗਈ ਉਹ ਕੋਈ ਆਉਂਦਾ ਜਾਂਦਾ ਨਹੀਂ ਗਾ ਦੇਖਦੇ ਬਿਲਕੁਲ ਤੁਸੀਂ ਇਹਨਾਂ ਨੂੰ ਪ੍ਰਸ਼ਾਸਨ ਨੂੰ ਕੋਈ ਅਪੀਲ ਕਰੋਗੇ ਕਿ ਜਿਹੜੀ ਹੈ ਓਵਰ ਸਪੀਡ ਗੱਡੀਆਂ ਚਲਾਈਆਂ ਜਾਂਦੀਆਂ ਚਾਹੇ ਦੀ ਸਪੀਡ ਫਿਕਸ ਕੀਤੀ ਜਾਵੇ ਸਰ ਮੇਰੀ ਤੇ ਇਹੀ ਅਪੀਲ ਹੈ ਕਿ ਖਾਸ ਕਰ ਜਿਹੜੀਆਂ ਸਕੂਲ ਦੀਆਂ ਬਸਾਂ ਨੇ ਇਹਨ ਦੇ ਜੋ ਡਰਾਈਵਰ ਨੇ ਜੋ ਇਹਨ ਦੀ ਸਪੀਡ ਲਿਮਟ ਜੋ ਵੀ ਹੁੰਦਾ ਸਿਸਟਮ ਸਾਰਾ ਉਹਨੂੰ ਕਮ ਸੇ ਕਮ ਮਤਲਬ ਕੋਈ ਨਾ ਕੋਈ ਤੇ ਇਹਦੀ ਨਿਗਰਾਨੀ ਕਰੇ ਕਿਉਂਕਿ ਅਗਰ ਰੱਬ ਨਾ ਕਰਕੇ ਨੁਕਸਾਨ ਜਿਆਦਾ ਹੋ ਜਾਂਦਾ ਮੰਨ ਲਓ 12 ਬੱਚੇ ਸੀ ਗੱਡੀ ਦੇ ਵਿੱਚ ਉਸ ਟਾਈਮ ਜਿਸ ਟਾਈਮ ਐਕਸੀਡੈਂਟ ਹੋਇਆ ਤੇ ਕੌਣ ਜ਼ਿੰਮੇਵਾਰ ਹੋਣਾ ਸੀ ਉਹਦਾ ਕਿਨ ਪਰ ਨਹੀਂ ਸੀ ਉਹ 12 ਬੱਚੇ ਅੱਜ ਤੋਂ ਪਹਿਲਾਂ ਵੀ ਜਦੋਂ ਕਣਕਾਂ ਦਾ ਸੀਜ਼ਨ ਸੀ ਇੱਕ ਡਰਾਈਵਰ ਦੀ ਅنگਹਿਲੀ ਕਰ ਬੱਚੇ ਸੜ ਗਏ ਸੀ ਗੁਰਦਾਸਪੁਰ ਦੀ ਖਬਰ ਆ ਉਹ ਵੀ ਜੀ ਬਿਲਕੁਲ ਜੀ ਹਾਂ ਸਾਡੀ ਤੇ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਪਲੀਜ਼ ਇਹਨਾਂ ਤੇ ਮਤਲਬ ਐਕਸ਼ਨ ਲਿਆ ਜਾਏ ਤਾਂ ਜੋ ਅੱਗੇ ਤੋਂ ਇਹ ਏਦਾਂ ਦੀਆਂ ਪ੍ਰੋਬਲਮ ਨਾ ਆਏ ਸੁਖਜੰਦਰਾ ਸਕੂਲ ਗੁਰਦਾਸਪੁਰ ਦੇ ਸਕੂਲ ਮੈਨੇਜਮੈਂਟ ਨਾਲ ਇਸ ਮਾਮਲੇ ਸਬੰਧੀ ਗੱਲਬਾਤ ਕੀਤੀ ਗਈ ਉਹਨਾਂ ਨੇ ਕਿਹਾ ਕਿ ਸਾਡਾ ਡਰਾਈਵਰ ਨਸ਼ੇ ਤੋਂ ਰਹਿਤ ਆ ਤੇ ਇਸ ਦੀ ਗਲਤੀ ਹੈ ਕਿ ਇਸ ਨੇ ਅੱਗੇ ਰੋਡ ਤੇ ਚੜਨ ਸਮੇਂ ਧਿਆਨ ਨਹੀਂ ਦਿੱਤਾ ਡਰਾਈਵਰ ਦੇ ਬਣਦੀ ਕਾਰਵਾਈ ਪ੍ਰਸ਼ਾਸਨ ਵੱਲੋਂ ਕਰਨ ਤੇ ਕੋਈ ਇਤਰਾਜ਼ ਨਹੀਂ ਹੈ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਦੌਰਾਨ ਜਾਣਕਾਰੀ ਮਿਲੀ ਹੈ ਕਿ ਸਕੂਲ バス ਤੇ ਡਰਾਈਵਰ ਪੁਲਿਸ ਕਸਟਡੀ ਵਿੱਚ ਲੈ ਲਿਆ ਗਿਆ ਹੈ ਦੋਸ਼ੀ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਕੈਮਰਾਮੈਨ ਅਬੀਰ ਸਿੰਘ ਸਿੱਧੂ ਦੇ ਨਾਲ ਮਕਰਪਾਲ ਸਿੰਘ ਛਿੱਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ